ਡੇਰਾ ਬਾਬਾ ਨਾਨਕ ਕੋਰੀਡੋਰ ਉੱਪਰ 3 ਸਾਲ ਦੇ ਵਕਫੇ ਬਾਅਦ ਦਰਸ਼ਨ ਸਥਲ ਤੇ ਮੁੜ ਲੱਗੀਆਂ ਦੋ ਹਾਈ ਕੁਆਲਟੀ ਦੂਰਬੀਨਾਂ। ਦਰਸ਼ਨ ਸਥਲ ਉੱਪਰ ਲੱਗੀਆਂ ਹਾਈ ਕੁਆਲਟੀ ਦੂਰਬੀਨਾਂ ਰਾਹੀਂ ਸੰਗਤਾਂ ਕਰ ਸਕਣਗੀਆਂ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ। ਡੇਰਾ ਬਾਬਾ ਨਾਨਕ ਕੋਰੀਡੋਰ ਉੱਪਰ ਤੁਸੀਂ ਬੰਦ ਤੇ ਬਣੇ ਦਰਸ਼ਨ ਸਥਲ ਤੇ ਖੜੇ ਹੋ ਕੇ ਸੰਗਤਾਂ ਦੂਰਬੀਨ ਰਾਹੀਂ ਪਾਕਿਸਤਾਨ ਸਥਿਤ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੀਦਾਰੇ ਕਰਦੀਆਂ ਹਨ, ਪਰ ਕਰੋਨਾ ਕਾਲ ਦੇ ਚਲਦਿਆਂ ਪਿਛਲੇ 3 ਸਾਲਾਂ ਤੋਂ ਦੂਰਬੀਨਾਂ ਦਰਸ਼ਨ ਸਥਲ ਤੋਂ ਹਟਾ ਲਈਆਂ ਸਨ, ਪਰ ਡਿਪਟੀ ਕਮਿਸ਼ਨਰ ਗੁਰਦਾਸਪੁਰ ਹਿਮਾਂਸ਼ੂ ਅਗਰਵਾਲ ਦੇ ਯਤਨਾਂ ਸਦਕਾ ਅੱਜ ਇੱਕ ਵਾਰ ਫਿਰ ਦੋ ਹਾਈ ਕੁਆਲਟੀ ਦੂਰਬੀਨਾਂ ਦਰਸ਼ਨ ਸਥਲ ਤੇ ਲਗਾ ਦਿੱਤੀਆਂ ਹਨ, ਜਿਸ ਦੇ ਨਾਲ ਸੰਗਤਾਂ ਹੁਣ ਮੁੜ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੀਦਾਰੇ ਕਰ ਸਕਣਗੀਆਂ। ਉਧਰ ਸੰਗਤਾਂ ਜੋ ਦਰਸ਼ਨ ਸਥਲ ਆਈਆਂ ਹੋਈਆਂ ਸਨ, ਉਹਨਾਂ ਵਿੱਚ ਖੁਸ਼ੀ ਦੀ ਲਹਿਰ ਪਾਈ ਗਈ ਅਤੇ ਸੰਗਤਾਂ ਨੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾਕਟਰ ਹਿਮਾਂਸ਼ੂ ਅਗਰਵਾਲ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇਹ ਇੱਕ ਸ਼ਲਾਘਾਯੋਗ ਉਪਰਾਲਾ ਹੈ। ਇਸ ਮੌਕੇ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਨੇ ਗੱਲਬਾਤ ਕਰਦਿਆਂ ਕਿਹਾ ਕਿ ਨਵੰਬਰ 2019 ਵਿੱਚ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਦਾ ਲਾਂਘਾ ਖੋਲ੍ਹਿਆ ਗਿਆ ਸੀ। ਉਸ ਵਕਤ ਸਰਕਾਰ ਦੇ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਡੇਰਾ ਬਾਬਾ ਨਾਨਕ ਨੂੰ ਸਿਟੀ ਆਫ ਫਰੈਗਨੈਂਸ ਦਾ ਨਾਮ ਦਿੱਤਾ ਸੀ ਅਤੇ 5000 ਤੋਂ ਵੱਧ ਖੂਬਸੂਰਤ ਫੁੱਲਾਂ ਦੇ ਪੌਦੇ ਵੀ ਲਗਾਏ ਸਨ, ਪਰ ਅੱਜ ਗਿਣਤੀ ਦੇ ਕੁਝ ਹੀ ਪੌਦੇ ਹੀ ਇੱਥੇ ਦਿਖਾਈ ਦਿੰਦੇ ਹਨ। ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਨੇ ਅੱਗੇ ਕਿਹਾ ਕਿ ਜਲਦ ਹੀ ਮੁੜ ਤੋਂ ਡੇਰਾ ਬਾਬਾ ਨਾਨਕ ਨੂੰ ਸਿਟੀ ਆਫ ਫਰੈਗਨੈਂਸ ਬਣਾਇਆ ਜਾਵੇਗਾ।
ਉਹ ਦੇਖ ਸਕਦੇ ਸੀਗੇ ਤੇ ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਰਾਹੀਂ ਐਲਪੀਆਈ ਤੇ ਬੀਐਸਐਫ ਦੇ ਸਹਿਯੋਗ ਨਾਲ ਇਹਦਾ ਸੁੰਦਰੀਕਰਨ ਕੀਤਾ ਗਿਆ ਸੀਗਾ। ਤੁਸੀਂ ਦੇਖ ਸਕਦੇ ਹੋ, ਕਾਫੀ ਇੱਥੇ ਪਹਿਲਾਂ ਪਾਣੀ ਵਗੈਰਾ ਵੀ ਇਕੱਠਾ ਹੁੰਦਾ ਸੀਗਾ। ਅਸੀਂ ਬ੍ਰਿਜ ਤੇ ਵੀ ਇਹ ਸਾਰੀ ਪੇਂਟਿੰਗਸ ਵੀ ਕਰਵਾਈ, ਇੰਟਰਲੋਕਿੰਗ ਵੀ ਕਰਵਾਈ ਹੈ ਤੇ ਸਾਰਾ ਜਿਹੜਾ ਦਰਸ਼ਨ ਸਥਲ ਪਿੱਛੇ ਹੈਗਾ, ਇਸ ਨੂੰ ਰੈਨੋਵੇਟ ਕਰਵਾ ਕੇ ਇੱਥੇ ਦੂਰਬੀਨਾਂ ਲਵਾਈਆਂ, ਜਿਹੜੇ ਸ਼ਰਧਾਲੂ ਆਉਂਦੇ ਆ ਉਹਨਾਂ ਦੇ ਸਪੋਰਟ ਲਈ, ਉਹਨਾਂ ਦੀ ਕਨਵੀਨੀਅੰਸ ਲਈ। ਤੇ ਅੱਜ ਅਸੀਂ ਉਹ ਚੈੱਕ ਕਰਨ ਆਏ ਸੀਗੇ ਤੇ ਬੜੀ ਖੁਸ਼ੀ ਹੋਈ ਕਿ ਸ਼ਰਧਾਲੂ ਵੀ, ਅੱਜ ਥੋੜਾ ਮੌਸਮ ਖਰਾਬ ਹੈ, ਤੁਸੀਂ ਦੇਖ ਸਕਦੇ ਹੋ ਥੋੜੀ ਫੌਗ ਆ ਗਈ ਹੈ, ਬਟ ਸ਼ਰਧਾਲੂ ਕਾਫੀ ਮਾਤਰਾ 'ਚ ਇੱਥੇ ਆ ਰਹੇ ਨੇ। ਮੈਂ ਬੀਐਸਐਫ, ਐਲਪੀਆਈ ਤੇ ਸਾਡੇ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਦੇ ਐਸਡੀਐਮ ਸਾਹਿਬ, ਬੀਡੀਓ ਸਾਹਿਬ, ਸਾਰਿਆਂ ਦਾ ਇਹਦੇ ਵਿੱਚ ਵਰਜਨ ਲਿਆ, ਸ਼ਰਧਾਲੂਆਂ ਨਾਲ ਵੀ ਗੱਲਬਾਤ ਕੀਤੀ ਹੈਗੀ ਤੇ ਇਸ ਨੂੰ ਅੱਗੇ ਵੀ ਸਰਕਾਰ ਦੀ ਇਹੀ ਕੋਸ਼ਿਸ਼ ਰਹਿਣੀ ਹੈ ਕਿ ਅੱਗੇ ਵੀ ਸ਼ਰਧਾਲੂਆਂ ਦੀ ਕਨਵੀਨੀਅੰਸ ਲਈ, ਉਹਨਾਂ ਦੀ ਬਿਹਤਰੀ ਲਈ ਜੋ ਅਸੀਂ ਕਰ ਸਕਦੇ ਹਾਂ, ਉਹ ਐਫਰਟਸ ਕਰਾਂਗੇ।
ਸਰ, ਇਹ ਹਟਾਈਆਂ ਕਿਉਂ ਗਈਆਂ?
ਹਟਾਈਆਂ ਕਦੇ ਵੀ ਨਹੀਂ ਗਈਆਂ, ਪਹਿਲਾਂ ਵੀ ਸੀਗੀ। ਪਹਿਲਾਂ ਆਪਣੀ ਜਿਹੜੀ ਬਾਇਨੋਕੂਲਰਸ ਹੁੰਦੇ ਹੈਗੇ, ਮੋਬਾਈਲ ਬਾਇਨੋਕੂਲਰਸ ਹੁੰਦੇ ਆ, ਉਹ ਹੈ, ਤੁਸੀਂ ਦੇਖਿਆ ਹੋਣਾ ਕਾਫੀ ਟਾਈਮ ਤੋਂ ਇੱਥੇ। ਹੁਣ ਇੱਥੇ ਅਸੀਂ ਫਿਕਸਡ ਜਿਹੜੇ ਆ ਮੋਨੋਕੂਲਰ ਲਵਾਏ ਹੈਗੇ, ਕਾਫੀ ਵਧੀਆ, ਇਹਨਾਂ ਦੀ ਜ਼ੂਮਿੰਗ ਪਾਵਰ ਕਾਫੀ ਚੰਗੀ ਹੈਗੀ ਐਂਡ ਜਿਹੜੇ ਬਾਇਨੋਕੂਲਰਸ ਵੀ ਆ, ਉਹ ਵੀ ਅਸੀਂ ਵਧੀਆ ਕੁਆਲਿਟੀ ਦੇ ਅਸੀਂ ਲੈ ਕੇ ਆਵਾਂਗੇ। ਇਹਨੂੰ ਹੋਰ ਜਿਹੜਾ ਉਹਨਾਂ ਨੂੰ, ਜਿਹੜੇ ਸਾਡੇ ਸ਼ਰਧਾਲੂ ਆਉਂਦੇ ਆ, ਉਹਨਾਂ ਦਾ ਜਿਹੜਾ ਦਰਸ਼ਨ ਹੈ, ਹੋਰ ਉਹਨੂੰ ਸਹੂਲੀਅਤ ਪ੍ਰੋਵਾਈਡ ਕਰਨ ਲਈ ਹੋਰ ਫੈਸਿਲਿਟੀਜ਼ ਅਸੀਂ ਪ੍ਰੋਵਾਈਡ ਕਰਾਂਗੇ।
ਸਰ, ਇੱਕ ਪੂਰੇ ਹਿੰਦੁਸਤਾਨ 'ਚ ਕਿ ਪੂਰੀ ਦੁਨੀਆ ਦੇ ਵਿੱਚ ਤੁਸੀਂ ਚਲੇ ਜਾਓ, ਕੋਈ ਕਰੋਨਾ ਟੈਸਟ ਨਹੀਂ ਹੁੰਦਾ, ਪਰ ਜਿਹੜੇ ਕਰਤਾਰਪੁਰ ਸਾਹਿਬ ਯਾਤਰੀ ਜਾਂਦੇ ਆ, ਉਹ ਕਿਤੇ ਨਾ ਕਿਤੇ ਉਹਨਾਂ ਵਾਸਤੇ ਰੱਖਿਆ ਗਿਆ, ਪਰ ਜਿਹਦੇ ਚੱਲਦਿਆਂ ਉਹਨਾਂ ਨੂੰ ਕਾਫੀ ਪਰੇਸ਼ਾਨੀ ਆਉਂਦੀ ਹੈ ਔਰ ਕੁਝ ਯਾਤਰੂ ਬਿਨਾਂ ਦਰਸ਼ਨ ਕੀਤੇ ਵਾਪਸ ਚਲੇ ਜਾਂਦੇ।
ਬਿਲਕੁਲ ਜੀ, ਬਟ ਇਹ ਚੀਜ਼ ਦੇਖਣੀ ਪੈਣੀ ਹੈ ਕਿ ਇਹ ਭਾਰਤ ਸਰਕਾਰ ਦਾ ਕੋਈ ਕ੍ਰਾਈਟੇਰੀਆ ਨਹੀਂ ਹੈ ਇਹਦੇ ਵਿੱਚ। ਇਹ ਆਪਾਂ ਕਿਉਂਕਿ ਪਾਕਿਸਤਾਨ 'ਚ ਐਂਟਰ ਕਰ ਰਹੇ ਹਾਂ, ਪਾਕਿਸਤਾਨ ਗਵਰਨਮੈਂਟ ਵੱਲੋਂ ਇੱਕ ਸ਼ਰਤ ਹੈ। ਹੋਰ ਵੀ ਕਾਫੀ ਤਿੰਨ ਚਾਰ ਤਰ੍ਹਾਂ ਦੀ ਸ਼ਰਤਾਂ ਜਿਹਦੇ ਨਾਲ ਸ਼ਰਧਾਲੂਆਂ ਨੂੰ ਕਈ ਵਾਰੀ ਸਾਨੂੰ ਵੀ ਪਤਾ ਲੱਗਿਆ ਕਿ ਉਹਨਾਂ ਨੂੰ ਦਿੱਕਤ ਆਉਂਦੀ ਹੈ, ਤੇ ਸਰਕਾਰ ਦੀ ਕੋਸ਼ਿਸ਼ ਚੱਲ ਰਹੀ ਹੈ, ਲਗਾਤਾਰ ਚੱਲ ਰਹੀ ਹੈ ਪਾਕਿਸਤਾਨ ਸਰਕਾਰ ਨਾਲ ਗੱਲ ਕਰਕੇ ਕਿ ਇਹ ਜਿਹੜੀ ਸ਼ਰਤਾਂ ਹੈ ਇਹਨਾਂ ਨੂੰ ਜਾਂ ਤਾਂ ਲੀਨੀਐਂਟ ਕੀਤਾ ਜਾਵੇ ਜਾਂ ਹਟਾਇਆ ਜਾਵੇ, ਤਾਂ ਕਿ ਸ਼ਰਧਾਲੂਆਂ ਨੂੰ ਸੌਖ ਹੋ ਸਕੇ। ਉਹਨਾਂ ਸ਼ਰਧਾਲੂਆਂ ਦੀ ਸੌਖ ਨੂੰ ਵਧਾਉਣ ਲਈ ਇਹ ਜਿਹੜਾ ਸੁੰਦਰੀਕਰਨ ਦਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ ਕਿ ਅਗਾਂਹ ਵੀ ਅਸੀਂ ਅੱਜ ਇਹੀ ਦੇਖਣ ਆਏ ਹਾਂ, ਅਗਾਂਹ ਹੋਰ ਕੀ ਕੀਤਾ ਜਾ ਸਕਦਾ। ਅਸੀਂ ਦੋ ਤਿੰਨ ਹੋਰ ਸੁਝਾਅ ਅੱਜ ਇੱਥੋਂ ਲੈ ਕੇ ਜਾ ਰਹੇ ਹਾਂ ਤੇ ਤੁਸੀਂ ਦੇਖੋਗੇ ਆਉਣ ਵਾਲੇ ਟਾਈਮ 'ਚ ਉਹ ਵੀ ਅਸੀਂ ਇਹਨੂੰ ਇੰਪਲੀਮੈਂਟ ਕਰਾਂਗੇ।
ਸਰ, ਸਿਟੀ ਬਿਊਟੀਫੁਲ ਦਾ ਨਾਮ ਚੰਡੀਗੜ੍ਹ ਨੂੰ ਦਿੱਤਾ ਗਿਆ ਤੇ ਸਿਟੀ ਆਫ ਫਰੈਗਨੈਂਸ ਡੇਰਾ ਬਾਬਾ ਨਾਨਕ ਨੂੰ ਦਿੱਤਾ ਗਿਆ ਜਦੋਂ ਕਰਤਾਰਪੁਰ ਸਾਹਿਬ ਕੋਰੀਡੋਰ ਦਾ ਇਨੌਗਰੇਸ਼ਨ ਹੋਈ ਸੀ, ਔਰ ਕਿਤੇ ਨਾ ਕਿਤੇ ਉਹਦੇ ਵਿੱਚ 5000 ਤੋਂ ਵੱਧ ਫੁੱਲਾਂ ਦੇ ਪੌਦੇ ਵੀ ਲਗਾਏ, ਪਰ ਉਸ ਤੋਂ ਬਾਅਦ ਇੱਕ ਪੌਦਾ ਨਹੀਂ ਲੱਭਾ ਕਿ ਉਹ ਕਿੱਥੇ ਗਿਆ। ਔਰ ਤੁਸੀਂ ਕੀ ਲੱਗਦਾ ਕਿ ਉਸ ਪਰੰਪਰਾ ਨੂੰ ਕਾਇਮ ਰੱਖਣਾ ਚਾਹੀਦਾ ਕਿ ਨਹੀਂ?
ਉਸ ਨੂੰ ਕਾਇਮ ਵੀ ਰੱਖਣਾ ਚਾਹੀਦਾ ਹੈਗਾ। ਐਂਡ ਸਿਟੀ ਆਫ ਫ੍ਰੈਗਰੈਂਸ ਜਿਹੜੀ ਆਪਾਂ ਕਹਿ ਰਹੇ ਹਾਂ, ਦੇਖੋ ਸਾਡੇ ਗੁਰੂ ਸਾਹਿਬਾਨਾਂ ਦੀ ਧਰਤੀ ਹੈਗੀ ਇੱਥੇ, ਮਤਲਬ ਖੁਸ਼ਬੂ ਉਹਨਾਂ ਦੇ ਗੁਰੂ ਸਾਹਿਬਾਨਾਂ ਦੇ ਉਪਦੇਸ਼ਾਂ ਦੀ, ਉਹ ਤਾਂ ਸਾਡੀ ਲਗਾਤਾਰ ਇੱਥੇ ਰਹਿਣੀ ਹੀ ਚਾਹੀਦੀ ਹੈ। ਅਸੀਂ ਸਾਡੀ ਸਾਰੀ ਟੀਮ ਇੱਥੇ ਅੱਜ ਖੜੀ ਹੈ, ਅਸੀਂ ਇਹ ਵਾਅਦਾ ਵੀ ਕਰਦੇ ਹਾਂ ਤੇ ਕੋਸ਼ਿਸ਼ ਵੀ ਕਰਾਂਗੇ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਇਹਨੂੰ ਨਾਂ ਦਿੱਤਾ ਗਿਆ ਸੀ ਸਿਟੀ ਆਫ ਫ੍ਰੈਗਰੈਂਸ, ਉਹਨੂੰ ਬਿਲਕੁਲ ਮੇਨਟੇਨ ਕਰਾਂਗੇ ਤੇ ਪੂਰੀ ਅਸੀਂ ਕੋਸ਼ਿਸ਼।
ਧੰਨਵਾਦ, thank you.
Jalandhar ਤੋਂ।
ਦੂਰਬੀਨਾਂ 2 ਸਾਲ 3 ਸਾਲ ਪਹਿਲਾਂ ਹਟਾ ਦਿੱਤੀਆਂ ਗਈਆਂ ਸੀ ਕਰੋਨਾ ਦੇ ਚੱਲਦਿਆਂ, ਦੁਬਾਰਾ ਲਾ ਦਿੱਤੀਆਂ ਗਈਆਂ, ਕਿਵੇਂ ਦਾ ਵੇਖਦੇ ਹੋ ਸਰਕਾਰ ਵੱਲੋਂ?
ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ, ਇੱਦਾਂ ਵੀ ਬਹੁਤ ਵਧੀਆ ਦੇਖ ਕੇ ਲੱਗ ਰਿਹਾ ਤੇ ਧੁੰਦ ਕਰਕੇ ਨਹੀਂ ਦਿਖ ਰਿਹਾ, ਵੈਸੇ ਬਹੁਤ ਵਧੀਆ।
ਬਹੁਤ ਵਧੀਆ ਹੀ ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ ਦੀ, ਕਿ ਦੂਰੋਂ ਪਾਰ ਜਿਹੜੀਆਂ ਸੰਗਤਾਂ ਚੱਲ ਕੇ ਦਰਸ਼ਨ ਨਹੀਂ ਕਰ ਸਕਦੀਆਂ ਜਾ ਕਰਕੇ, ਤੇ ਮਹਾਰਾਜ ਇਸ ਦੂਰਬੀਨਾਂ ਰਾਹੀਂ ਸੰਗਤ ਸ਼੍ਰੀ ਕਰਤਾਰਪੁਰ ਸਾਹਿਬ ਜੀ ਦੇ ਬੜੇ ਹੀ ਪਵਿੱਤਰ ਤਰੀਕੇ ਨਾਲ ਦਰਸ਼ਨ ਕਰ ਰਹੀਆਂ ਹਨ। ਅਤੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਤੇ ਬਾਕੀ ਭਾਰਤ ਸਰਕਾਰ ਦੀ ਵੀ ਬਹੁਤ ਵੱਡੀ ਇਹਦੇ ਵਿੱਚ ਮਿਹਨਤ ਆ, ਅਤੇ ਬਾਕੀ ਆਪਣੇ ਜ਼ਿਲ੍ਹੇ ਦੇ ਜਿਹੜੇ ਡਿਪਟੀ ਕਮਿਸ਼ਨਰ ਨੇ ਉਹਨਾਂ ਦੀ ਵੀ ਬਹੁਤ ਵੱਡੀ ਮਿਹਨਤ ਆ ਕਿ ਜਿਹੜੇ ਕਿ ਸਾਨੂੰ ਇਹ ਦੂਰਬੀਨਾਂ ਪ੍ਰੋਵਾਈਡ ਕਰਵਾ ਰਹੇ ਨੇ ਕਿ ਸੰਗਤਾਂ ਨੂੰ ਦਰਸ਼ਨ ਕਰਵਾ ਰਹੇ ਹਨ। ਹਾਂਜੀ।
ਸੰਗਤਾਂ ਨੂੰ ਦਰਸ਼ਨ ਕਰਨ ਦਾ ਬਹੁਤ ਵਧੀਆ ਉਪਰਾਲਾ ਹੋਇਆ। ਅਸੀਂ ਵੀ ਇੱਥੋਂ ਦੇ ਰਹਿਣ ਵਾਲੇ ਹਾਂ। ਬਹੁਤ ਸੰਗਤ ਆਉਂਦੀ ਹੈ ਜਿਹੜੀ ਦੂਰਬੀਨ ਨਾਲ ਦਰਸ਼ਨ ਕਰਦੀ ਹੈ ਗੁਰੂ ਮਹਾਰਾਜ ਦੇ। ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਸਰਕਾਰ ਦਾ ਉਪਰਾਲਾ ਹੈ ਤੇ ਜਿਹੜੀ ਸੰਗਤ ਆਉਂਦੀ ਹੈ ਬਹੁਤ ਵਧੀਆ ਇੱਥੇ ਉਪਰਾਲਾ ਚੱਲਦਾ ਹੈ ਤੇ ਦੂਰਬੀਨ ਦੇ ਨਾਲ ਇਹ ਹੈ ਕਿ ਸੰਗਤ ਨੂੰ ਬਹੁਤ ਵਧੀਆ ਦਰਸ਼ਨ ਹੋ ਜਾਂਦੇ ਨੇ, ਬਹੁਤ ਵਧੀਆ ਦਰਸ਼ਨ ਹੋ ਜਾਂਦੇ ਆ। ਬਹੁਤ ਧੰਨਵਾਦ ਹੈ ਜੀ ਗੁਰੂ ਨਾਨਕ ਪਾਤਸ਼ਾਹ ਦਾ, ਜਿਨ੍ਹਾਂ ਨੇ ਅਸੀਂ ਇੱਥੇ ਆਪਣਾ ਜਨਮ ਲਿਆ ਹੈ ਡੇਰਾ ਬਾਬਾ ਨਾਨਕ ਦੀ ਧਰਤੀ ਤੇ।